ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। lohri ਦੇ ਮੌਕੇ ਤੇ ਤੁਹਾਡੇ ਲਈ ਲੈ ਕੇ fendy ਦੇ ਸੂਟਸ, ਜਿਹੜੇ ਕਿ ਬਹੁਤ ਧਮਾਲ ਮਚਾ ਰਹੇ ਨੇ। ਬਹੁਤ ਸੋਹਣਾ ਵਰਕ ਹੈ, ਬੂਟੀ ਹੈਗੀ ਹੈ ਤੇ ਬਾਟਮ ਵੀ fendy ਦੀ ਰਹਿਣ ਵਾਲੀ ਹੈ ਐਂਡ ਨਾਲ ਦੁਪੱਟਾ ਵੀ fendy ਦਾ ਤੇ ਦੁਪੱਟੇ ਤੇ ਵਰਕ ਦੇਖੋ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਕੀਤਾ ਗਿਆ ਹੈਗਾ। ਕਲਰ ਇਸ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ। ਪਿਓਰ fendy ਰਹਿਣ ਵਾਲੀ ਹੈ, ਕੋਈ ਇਹ ਮਤਲਬ ਡੁਪਲੀਕੇਟ ਨਹੀਂ ਹੈ, ਪਿਓਰ fendy ਮਿਲੇਗੀ ਤੁਹਾਨੂੰ। fendy silk ਦਾ ਫੈਬਰਿਕ ਆ। ਇਹ ਕਲਰ ਬਹੁਤ ਜ਼ਿਆਦਾ ਡਿਮਾਂਡ 'ਚ ਹੈਗਾ, ਰੈਡਿਸ਼ ਜਿਹਾ ਕਲਰ ਹੈ, ਨਾ ਪਿੰਕ ਹੈ ਨਾ ਰੈੱਡ ਹੈ, ਬਹੁਤ ਸੋਹਣਾ ਹੈਗਾ। ਨੈਕਸਟ ਪੀਕੋਕ ਸ਼ੇਡ ਕਹਿ ਸਕਦੇ ਹਾਂ ਇਹਨੂੰ ਆਪਾਂ, ਬੜਾ ਹੀ ਪਿਆਰਾ ਸ਼ੇਡ ਹੈ। ਨੈਕਸਟ ਕਲਰ ਤੁਸੀਂ ਦੇਖੋ, ਇਹ ਵੀ ਪੀਚ ਟੋਨ ਦੇ ਵਿੱਚ ਬੜਾ ਹੀ ਪਿਆਰਾ ਜਿਹਾ ਸ਼ੇਡ ਆ। ਕਲਰ ਸਾਰੇ ਹੀ ਬੜੇ ਹੀ ਪਿਆਰੇ, ਲਾਜਵਾਬ ਸ਼ੇਡਸ ਆ। ਇਹ ਸੂਟ ਜਦੋਂ ਸਟਿਚ ਹੁੰਦੇ ਆ ਨਾ, ਬੜੇ ਹੀ ਪਿਆਰੇ ਲੱਗਦੇ ਆ। ਇਸ ਤੇ ਐਕਸਟਰਾ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ, ਨਾ ਦੁਪੱਟੇ ਨੂੰ ਨਾ ਸੂਟ ਨੂੰ। ਤਾਂ ਬੜੇ ਹੀ ਪਿਆਰੇ ਜਿਹੇ ਕਲਰ ਹੈ, ਮਹਿਰੂਨ ਹੈ। ਨੈਕਸਟ ਫਰੋਜ਼ੀ ਟੋਨ ਦੇ ਵਿੱਚ ਹੈਗਾ। ਕਲਰ ਸਾਰੇ ਹੀ ਬਹੁਤ ਸੋਹਣੇ ਨੇ। ਮੈਰਿਜ ਸੀਜ਼ਨ, ਵੈਡਿੰਗ ਸੀਜ਼ਨ ਦੇ ਲਈ ਇੱਕ ਪਰਫੈਕਟ ਕਲੈਕਸ਼ਨ ਹੈ ਇੱਕ। ਤੁਸੀਂ ਮੈਰਿਜ ਦੇ ਛੋਟੇ ਛੋਟੇ ਫੰਕਸ਼ਨਾਂ ਦੇ ਵਿੱਚ ਇਹਨਾਂ ਚੋਂ ਕੋਈ ਵੀ ਸੂਟ ਵੀਅਰ ਕਰ ਸਕਦੇ ਹੈਗੇ ਹੋ। ਕਲਰਸ ਦੇਖੋ, ਇਹ ਵਾਲਾ ਕਲਰ ਹਰ ਏਜ ਦੀ ਲੇਡੀਜ਼ ਵੀਅਰ ਕਰ ਸਕਦੀਆਂ ਨੇ, ਤੁਹਾਡੀਆਂ ਮੰਮੀਆਂ, ਚਾਚੀਆਂ, ਤਾਈਆਂ। ਇਹ ਕਲਰ ਸਭ ਨੂੰ ਸੂਟ ਕਰਦਾ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਸਰਦਾਰੀ ਜਿਹਾ ਸ਼ੇਡ ਹੈ। ਸਾਰੇ ਹੀ ਕਲਰ ਬਹੁਤ ਪਿਆਰੇ ਨੇ। ਨੈਕਸਟ ਦੇਖੋ, ਇਹ ਵਾਲਾ ਵੀ ਥੋੜ੍ਹਾ ਜਿਹਾ ਲਾਈਟ ਸ਼ੇਡ ਚਾਰਟ ਦੇ ਵਿੱਚ ਆ ਗਏ ਦੋ ਸ਼ੇਡ। ਸੋ ਬਾਕੀ ਮੈਂ ਤੁਹਾਨੂੰ ਸਿੰਗਲ ਸਿੰਗਲ ਫੋਟੋ ਦਿਖਾ ਰਹੀ ਹਾਂ। ਆ ਦੇਖੋ, ਰੈਡਿਸ਼ ਦੇ ਵਿੱਚ ਆ, ਇਹ ਪਿੰਕਿਸ਼ ਦੇ ਵਿੱਚ ਆ, ਰਾਣੀ ਵਿੱਚ, ਕਿਉਂਕਿ ਇਹ ਫੈਬਰਿਕ ਨਾ ਡਬਲ ਟੋਨ ਹੁੰਦਾ ਤਾਂ ਓਰੀਜਨਲ ਕਲਰ ਇਸ ਦਾ ਦੱਸਣਾ ਥੋੜ੍ਹਾ ਡਿਫੀਕਲਟ ਹੋ ਜਾਂਦਾ। ਇਹ ਡਬਲ ਟੋਨ ਹੁੰਦਾ, ਬੜਾ ਹੀ ਸੋਹਣਾ ਲੱਗਦੇ ਆ ਜਦੋਂ ਇਹ ਰੈਡੀ ਹੁੰਦੇ ਆ। ਤਾਂ ਤੁਸੀਂ ਅੱਛੇ ਤਰੀਕੇ ਨਾਲ ਇਹਨਾਂ ਨੂੰ ਸਟਿਚ ਕਰਵਾ ਕੇ ਕਿਸੇ ਵੀ ਓਕੇਸ਼ਨ 'ਤੇ ਵੀਅਰ ਕਰ ਸਕਦੇ ਹੈਗੇ ਹੋ। ਆਹ ਲਾਈਟ ਸ਼ੇਡ ਆ। ਬਾਕੀ ਜਿਹੜਾ ਰਾਇਲ ਬਲੂ ਤਾਂ ਬਹੁਤ ਫੇਮਸ ਚੱਲ ਰਿਹਾ, ਸਭ ਦੀ ਪਸੰਦ ਰਾਇਲ ਬਲੂ ਹੈ। ਤੇ ਜਿਹੜਾ ਵੀ ਕਲਰ ਪਸੰਦ ਹੈ ਲੈ ਲਿਓ, ਆਫਰ ਦੇ ਵਿੱਚ ਦੇ ਰਹੇ ਆ, lohri ਦਾ ਆਫਰ ਹੈਗਾ ਇਹਦੇ ਸੂਟ 'ਤੇ, ਤਾਂ ਬਹੁਤ ਹੀ ਘੱਟ ਪ੍ਰਾਈਸ 'ਚ ਤੁਹਾਨੂੰ ਦੇ ਦਾਂਗੇ। ਬਾਕੀ ਮਹਿੰਦੀ ਦੀ ਰਸਮ ਲਈ ਗ੍ਰੀਨ ਸੂਟ ਲੈ ਸਕਦੇ ਹੋ, ਕਿਉਂਕਿ ਮਹਿੰਦੀ ਦਾ ਫੰਕਸ਼ਨ ਕੁਛ ਹੀ ਘੰਟਿਆਂ ਦਾ ਹੁੰਦਾ, ਉਹਦੇ ਲਈ ਸਪੈਸ਼ਲ ਆਪਾਂ ਸੂਟ ਬਣਾਉਣੇ ਪੈਂਦੇ ਆ, ਸੋ ਬਣਾ ਸਕਦੇ ਹੋ। ਨੈਕਸਟ ਆਪਾਂ ਇੱਕ ਬੁਟੀਕ ਆਰਟੀਕਲ ਆ, ਰੈਫਰੈਂਸ ਪਿਕ ਆ, ਹੈਂਡ ਵਰਕ ਦਾ ਸੂਟ ਰੈਡੀ ਕੀਤਾ ਹੈਗਾ ਸ਼ਾਸ਼ਾ silk ਦੇ ਉੱਪਰ। ਫੈਬਰਿਕ ਹੈ ਸ਼ਾਸ਼ਾ silk ਤੇ ਵਰਕ ਫੁੱਲ ਹੈਵੀ। ਫਰੰਟ ਦੇਖੋ, ਬਾਜੂ ਵੀ ਫੁੱਲ ਹੈਵੀ ਤੇ ਬਾਟਮ silk ਦੀ ਹੈ ਵੀ ਫੁੱਲ ਹੈਵੀ ਸ਼ਿਮਰ silk ਤੇ ਨਾਲ ਦੁਪੱਟਾ ਇਹਦੇ ਚ georget ਬੰਬਰ ਦਾ। ਆਰਡਰ ਕਰਨ ਲਈ ਨੰਬਰ ਸਕਰੀਨ ਤੇ, ਨੋ ਕੈਸ਼ ਔਨ ਡਿਲੀਵਰੀ।